ਤਾਂ ਫਿਰ ਕੁਝ ਸਮੇਂ ਦੇ ਲਈ ਕਿਸੇ ਦਾ ਭਾਵੇਂ ਚਾਰਜਰ ਲੈਣਾ, ਭਾਵੇਂ ਅਸੀਂ ਬਾਜ਼ਾਰ ਦੇ ਵਿੱਚੋਂ ਨਵਾਂ ਚਾਰਜਰ ਖਰੀਦਣਾ, ਜਾਂ ਫਿਰ ਸਾਡੇ ਕੋਲ ਜਿਹੜਾ ਚਾਰਜਰ ਮੌਜੂਦ ਹੈ ਇਸ ਵਕਤ ਉਸ ਦੀ ਪਹਿਚਾਣ ਕਰਨਾ, ਕਿਸ ਤਰ੍ਹਾਂ ਆਪਾਂ ਪਹਿਚਾਣ ਕਰ ਸਕਦੇ ਹਾਂ? ਅਸੀਂ ਇਸ ਦੀ ਪਹਿਚਾਣ ਚਾਰਜਰ ਦੇ ਉੱਪਰ ਲਿਖੇ ਹੋਏ ਆਰ ਦੇ ਸਾਹਮਣੇ ਕੁਝ ਅੱਖਰਾਂ ਤੋਂ ਕਰ ਸਕਦੇ ਹਾਂ ਅਤੇ ਇਹਨਾਂ ਅੱਖਰਾਂ ਦੀ ਪਹਿਚਾਣ ਕਰਨ ਦੇ ਲਈ ਸਾਡੇ ਮੋਬਾਈਲ ਫੋਨ ਦੇ ਵਿੱਚ ਇੱਕ ਐਪਲੀਕੇਸ਼ਨ ਹੋਣੀ ਜ਼ਰੂਰੀ ਹੈ। ਇਹ ਐਪਲੀਕੇਸ਼ਨ ਭਾਰਤ ਸਰਕਾਰ ਦੇ ਬਿਊਰੋ ਆਫ ਇੰਡੀਅਨ ਸਟੈਂਡਰਡਸ ਦੇ ਵੱਲੋਂ ਬਣਾਈ ਹੋਈ ਹੈ। ਹੁਣ ਕਿਸੇ ਵੀ ਚਾਰਜਰ ਦੇ ਉੱਪਰ ਲਿਖੇ ਹੋਏ ਆਰ ਦੇ ਸਾਹਮਣੇ ਕੁਝ ਅੱਖਰਾਂ ਨੂੰ ਅਸੀਂ ਆਪਣੇ ਮੋਬਾਈਲ ਫੋਨ ਦੇ ਵਿੱਚ ਪਈ ਐਪਲੀਕੇਸ਼ਨ ਬਿਸ ਕੇਅਰ ਦੇ ਵਿੱਚ ਜਾ ਕੇ ਉਹਨਾਂ ਅੱਖਰਾਂ ਨੂੰ ਭਰ ਕੇ ਆਪਾਂ ਚੈੱਕ ਕਰ ਸਕਦੇ ਹਾਂ। ਇਸ ਦੇ ਲਈ ਤੁਹਾਨੂੰ ਪਲੇ ਸਟੋਰ ਤੋਂ ਬਿਸ ਕੇਅਰ ਐਪਲੀਕੇਸ਼ਨ ਡਾਊਨਲੋਡ ਕਰਨੀ ਪਵੇਗੀ। ਬਿਸ ਕੇਅਰ ਆਪਾਂ ਲਿਖ ਕੇ ਪਲੇ ਸਟੋਰ ਦੇ ਉੱਪਰ ਸਰਚ ਕਰਾਂਗੇ। ਸਰਚ ਕਰਦੇ ਸਾਰ ਸਾਡੇ ਸਾਹਮਣੇ ਬਿਸ ਕੇਅਰ ਐਪਲੀਕੇਸ਼ਨ ਆ ਜਾਵੇਗੀ। ਇਸ ਨੂੰ ਇੱਥੋਂ ਇੰਸਟਾਲ ਆਪਾਂ ਕਰ ਲੈਣਾ ਹੈ। ਇੰਸਟਾਲ ਕਰਨ ਤੋਂ ਬਾਅਦ ਇਸ ਨੂੰ ਆਪਾਂ ਓਪਨ ਕਰ ਲਵਾਂਗੇ। ਇਸ ਤਰ੍ਹਾਂ ਦਾ ਇੰਟਰਫੇਸ ਸਾਡੇ ਸਾਹਮਣੇ ਆਵੇਗਾ ਅਤੇ ਇੱਥੇ ਸਾਨੂੰ ਲਿਖਿਆ ਹੋਇਆ ਨਜ਼ਰ ਆਵੇਗਾ ਬਿਊਰੋ ਆਫ ਇੰਡੀਅਨ ਸਟੈਂਡਰਡਸ। ਇਹ ਬਿਸਕੇਅਰ ਐਪਲੀਕੇਸ਼ਨ ਭਾਰਤ ਸਰਕਾਰ ਦੀ ਐਪਲੀਕੇਸ਼ਨ ਹੈ ਅਤੇ ਇਸ ਦੇ ਵਿੱਚ ਕੁਝ ਆਪਸ਼ਨਾਂ ਤੁਹਾਨੂੰ ਹੇਠਾਂ ਨਜ਼ਰ ਆਉਣਗੀਆਂ। ਇਹਨਾਂ ਦੇ ਵਿੱਚੋਂ ਪਹਿਲੀ ਲਾਈਨ ਦੇ ਵਿੱਚ ਸੱਜੇ ਹੱਥ ਇੱਕ ਆਪਸ਼ਨ ਹੈ verify R number under C R S। ਆਪਾਂ ਇਸ ਦੇ ਮਾਧਿਅਮ ਦੇ ਨਾਲ ਸਰਚ ਕਰਕੇ ਦੇਖ ਸਕਦੇ ਹਾਂ। ਆਪਾਂ ਹੁਣ verify R number under C R S ਵਾਲੀ ਆਪਸ਼ਨ ਦੇ ਉੱਪਰ ਜਦੋਂ ਕਲਿੱਕ ਕਰਾਂਗੇ ਤਾਂ ਇੱਥੇ ਆਪਾਂ ਨੂੰ ਨਜ਼ਰ ਆਵੇਗਾ ਕਿ ਆਰ ਲਿਖਿਆ ਹੋਇਆ ਉੱਪਰ। ਆਰ ਦਾ ਮਤਲਬ ਰਜਿਸਟ੍ਰੇਸ਼ਨ ਨੰਬਰ ਹੈ। ਆਪਾਂ ਰਜਿਸਟ੍ਰੇਸ਼ਨ ਨੰਬਰ ਚੈੱਕ ਕਰਨਾ ਹੈ ਤਾਂ ਇੱਥੇ ਆਰ ਦੇ ਸਾਹਮਣੇ ਵਾਲੀ ਥਾਂ ਦੇ ਉੱਪਰ ਆਪਾਂ ਉਸ ਚਾਰਜਰ ਦਾ ਰਜਿਸਟ੍ਰੇਸ਼ਨ ਨੰਬਰ ਉਸ ਚਾਰਜਰ ਦੇ ਉੱਪਰ ਲਿਖਿਆ ਹੋਵੇਗਾ। ਆਰ ਦੇ ਸਾਹਮਣੇ ਜਿਹੜੇ ਅੱਖਰ ਲਿਖੇ ਹੋਣਗੇ, ਉਹ ਅੱਖਰ ਆਪਾਂ ਇੱਥੇ ਭਰ ਦੇਣੇ ਆ। ਹੁਣ ਸਾਡੇ ਕੋਲ ਜਿਹੜਾ ਚਾਰਜਰ ਹੈ, ਉਸ ਦੇ ਉੱਪਰ ਨੌਂ ਸੌ ਤੀਹ ਸਤਾਰਾਂ ਚਾਰ ਸੌ ਚੌਂਤੀ ਨੰਬਰ ਲਿਖਿਆ ਹੋਇਆ। ਸੋ ਆਪਾਂ ਇੱਥੇ ਲਿਖਦੇ ਹਾਂ ਨੌਂ ਸੌ ਤੀਹ ਸਤਾਰਾਂ ਚਾਰ ਸੌ ਚੌਂਤੀ। ਹੁਣ ਆਪਾਂ ਗੋ ਦੇ ਉੱਪਰ ਜਾਵਾਂਗੇ। ਇਸ ਦੇ ਵੱਲੋਂ ਦੇਖਿਆ ਜਾ ਰਿਹਾ ਤੇ ਉਸ ਤੋਂ ਬਾਅਦ ਉਸ ਚਾਰਜਰ ਦਾ ਪੂਰਾ ਡਾਟਾ ਇਹ ਐਪਲੀਕੇਸ਼ਨ ਕੱਢ ਕੇ ਸਾਡੇ ਸਾਹਮਣੇ ਰੱਖ ਦੇਵੇਗੀ ਅਤੇ ਜਦੋਂ ਪੂਰਾ ਡਾਟਾ ਫਿਲ ਕਰਕੇ ਉਸ ਦਾ ਇਹ ਦੱਸੇਗੀ ਤਾਂ ਉਸ ਦਾ ਮਤਲਬ ਹੈ ਕਿ ਚਾਰਜਰ ਓਰੀਜਨਲ ਹੈ। ਅਤੇ ਇਸ ਚਾਰਜਰ ਦੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰਜਿਸਟਰਡ ਮਾਡਲ, ਕਿਹੜੇ ਕਿਹੜੇ ਮਾਡਲਸ ਨੂੰ ਇਹ ਲੱਗ ਸਕਦਾ ਹੈ। ਇਸ ਤਰ੍ਹਾਂ ਤੁਸੀਂ ਕਿਸੇ ਚਾਰਜਰ ਦੀ ਪਹਿਚਾਣ ਕਰ ਸਕਦੇ ਹੋ। Valid up to we date ਲਿਖੀ ਹੋਈ ਹੈ, ਇਹ ਬ੍ਰਾਂਡ ਦਾ ਨਾਮ ਵੀ ਲਿਖਿਆ ਹੋਇਆ ਹੈ ਅਤੇ ਸਟੇਟਸ ਆਪਰੇਟਿਵ ਲਿਖਿਆ ਹੋਇਆ ਹੈ। ਇਸ ਤਰ੍ਹਾਂ ਆਪਾਂ ਪਤਾ ਕਰ ਸਕਦੇ ਹਾਂ ਕਿ ਚਾਰਜਰ ਓਰੀਜਨਲ ਹੈ ਜਾਂ ਨਹੀਂ। ਇਸ ਨੂੰ ਆਰ ਨੰਬਰ ਲਿਖ ਕੇ ਗੋ ਦੇ ਉੱਪਰ ਜਾਣ ਦੀ ਬਜਾਏ ਅਸੀਂ ਸਕੈਨ ਕਿਊ ਆਰ ਕੋਡ ਦੇ ਉੱਤੇ ਜਾ ਕੇ ਵੀ ਉਸ ਨੂੰ ਸਕੈਨ ਕਰਕੇ ਵੀ ਪਤਾ ਕਰ ਸਕਦੇ ਹਾਂ।